ਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਊਚਲ ਜਲ ਸਿਤਰੰਗਾ। ਸਭ ਸ਼ੁਭ ਨਾਮੇ ਜਾਗੇ, ਸਭ ਸ਼ੁਭ ਆਸ਼ੀਸ਼ ਮਾਂਗੇ, ਜਾਏ ਸਭ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ। ਮਾਤਰਮ, ਤੂੰ ਹੀ ਮੇਰਾ ਕਰਮ, ਤੂੰ ਹੀ ਮੇਰਾ ਧਰਮ, ਦਿਲ ਮੇਰਾ ਪੁਕਾਰੇ ਵੰਦੇ ਮਾਤਰਮ। ਮੇਰੇ ਪਿਆਰੇ ਵਤਨ ਤੁਝਕੋ ਸਤ ਸਤ ਨਮਨ। ਦਿਲ ਮੇਰਾ ਪੁਕਾਰੇ ਵੰਦੇ ਮਾਤਰਮ, ਦਿਲ ਮੇਰਾ ਪੁਕਾਰੇ ਵੰਦੇ ਮਾਤਰਮ, ਦਿਲ ਮੇਰਾ ਪੁਕਾਰੇ ਵੰਦੇ ਮਾਤਰਮ। ਜੈ ਭੀਮ, ਜੈ ਭਾਰਤ। ਮੇਰਾ ਪਿਆਰਾ ਹਿੰਦੁਸਤਾਨ, ਸਭ ਦੇਸ਼ਾਂ ਪ੍ਰਦੇਸ਼ਾਂ ਵਿੱਚੋਂ ਉੱਚੀ ਦੀ ਸ਼ਾਨ। ਉੱਚੇ ਪਰਬਤ ਪਰ ਲੈਂਦੇ ਖੜੇ ਵਰਗੇ ਟਾਹਣੀ, ਇਸਦੇ ਚਸ਼ਮਿਆਂ ਵਿੱਚੋਂ ਫੁੱਟਦਾ ਚਾਂਦੀ ਰੰਗਾ ਪਾਣੀ। ਇਸ ਦੀਆਂ ਨਦੀਆਂ, ਇਸਦੇ ਜੰਗਲ, ਹਰੇ ਭਰੇ ਮੈਦਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਚੁਗਦੇ ਨੇ ਮੋਤੀਆਂ ਵਰਗੇ ਦਾਣੇ, ਇਹ ਮਿੱਟੀ ਤਾਂ ਮਾਂ ਹੁੰਦੀ ਹੈ ਆਖਣ ਲੋ। ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਇੱਕ ਬਾਗ ਵਿੱਚ ਅਸੀਂ ਉੱਗੇ ਬੂਟੇ ਕਈ ਤਰ੍ਹਾਂ, ਹਰ ਇੱਕ ਦਾ ਸੁਨੇਰ ਬਣਦੀ ਹੈ ਫੁੱਲਾਂ ਦੀ ਮੁਸਕਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਰਿਸ਼ੀਆਂ ਮੁਨੀਆਂ ਗੁਰੂਆਂ ਪੀਰਾਂ ਇਸ ਦੀ ਸ਼ਾਨ ਵਧਾਈ, ਇਸ ਦੇ ਕਵੀਆਂ ਨੇ ਉੱਤੇ ਆਪਣੀ ਧਾਕ ਜਮਾਈ। ਇੱਥੋਂ ਦੇ ਵੀਰਾਂ ਪੀਰੋਂ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਜੈ ਭੀਮ, ਜੈ ਭਾਰਤ।
ਇਕੱਠੇ ਇਕੱਠੇ ਪਾ ਦਿਓ, ਇਕੱਠੇ ਪਾ ਕੇ ਇੱਕ ਵਾਰੀ ਫੋਟੋ ਕਰਾ ਦਿਓ।
Sir, please.
ਇੱਧਰ ਦੇਖਿਓ ਸਰ, ਇੱਕ ਮਿੰਟ, ਆ ਫੋਟੋ ਕਰਾ ਲਿਓ ਪੱਖ ਚ ਹੀ। ਚਲੋ।
ਬੱਚੋ, ਰਾਸ਼ਟਰ ਗੀਤ ਆਉਂਦਾ ਸਾਰਿਆਂ ਨੂੰ?
ਗੁੜੀਆ ਬੇਟੇ, ਸਾਹਮਣੇ।
ਸਾਰੇ ਦੇਖਿਓ ਇੱਧਰ।
ਗੁੜੀਆ।
Thank you. Madam, ਤੁਸੀਂ ਵੀ ਨਾਲ ਹੋ ਜਾਓ।
wait ਕਰਿਏ।
Thank you.
ਥੋੜਾ ਥੋੜਾ ਪਿੱਛੇ ਪਿੱਛੇ ਨੂੰ ਫੋਟੋ ਫੋਟੋ ਬੜੇ ਭਾਈ।
ਖੋਲ ਜੋ ਯਾਰ, ਖੋਲ ਜੋ। ਕਰ ਰਹੇ ਹੋ ਬੱਚਿਆਂ ਨੂੰ ਕਾਪੀਆਂ ਵੰਡ ਕੇ, ਕੀ ਕਹਿਣਾ ਚਾਹੁੰਦੇ ਹੋ?
ਅ, ਜੈ ਭੀਮ, ਜੈ ਭਾਰਤ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਕੁਮਾਰ ਸਾਖੀ। ਅੱਜ ਅਸੀਂ doctor Bhim Rao Ambedkar youth education society, ਜੋ ਕਿ ਮੇਰੀ ਆਪਣੀ ਸੰਸਥਾ ਹੈ, ਇਸ ਦੇ ਵੱਲੋਂ ਮੈਂ ਅੱਜ ਪਹਿਲੀ ਵਾਰ ਕੋਈ ਡੋਨੇਸ਼ਨ ਕਰ ਰਿਹਾ ਵਾਂ ਅਤੇ ਇਹ ਭਗਵਾਨ ਵਾਲਮੀਕੀ ਜੀ ਮੰਦਿਰ, ਬਸਤੀ ਸ਼ੇਖ, ਤੇਜਮੋਹਨ ਨਗਰ ਦੇ ਨੇੜੇ ਤਕਰੀਬਨ ਚੌਵੀ ਤੋਂ ਪੱਚੀ ਸਾਲਾਂ ਤੋਂ ਇਹ ਜੋ ਅ, ਮੰਦਰ ਹੈ ਅਤੇ ਨਾਲ ਨਾਲ ਇਸ ਦੇ ਵਿੱਚ ਪੜ੍ਹਾਈ ਦੀ ਵੀ ਜੋ ਕਾਰਗੁਜ਼ਾਰੀ ਚੱਲ ਰਹੀ ਹੈ, ਇਸ ਦੇ ਵਿੱਚ ਜੋ ਪ੍ਰਿੰਸੀਪਲ ਸਾਹਿਬ ਨੇ ਅਤੇ ਹੋਰ ਟੀਚਰ ਸਟਾਫ ਮੈਂਬਰਸ ਨੇ, ਉਹਨਾਂ ਨਾਲ ਮੈਂ ਕੁਝ ਦਿਨ ਪਹਿਲਾਂ ਆ ਕੇ ਡਿਸਕਸ਼ਨ ਕੀਤੀ ਅਤੇ ਜਦੋਂ ਮੈਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕੀਤੀ, ਮੈਂ ਕਿਹਾ ਮੈਮ ਵੀ ਮੈਂ ਆਹ ਚੀਜ਼ ਕਰਨਾ ਚਾਹੁੰਦਾ, ਅਤੇ ਉਹਨਾਂ ਨੇ ਵੀ ਅੱਗੇ ਉਤਸ਼ਾਹ ਦਿਖਾਉਂਦੇ ਹੋਏ ਮੈਨੂੰ ਮੌਕਾ ਦਿੱਤਾ ਕਿ ਇਹ ਚੀਜ਼ਾਂ ਮੈਂ ਕਰ ਸਕਾਂ। ਤੋ ਇਹਦੇ ਇਹਦੇ ਵਿੱਚ ਮੇਰੀ ਇਹ ਕੋਸ਼ਿਸ਼ ਇਹ ਹੈ ਕਿ ਬੀਇੰਗ ਐਜ਼ ਟੀਚਰ ਮੈਂ ਵੀ ਐਜੂਕੇਸ਼ਨ ਦੇ ਨਾਲ ਬੱਚਿਆਂ ਨੂੰ ਜੋੜ ਸਕਾਂ। ਕਾਫੀ ਦੇਰ ਤੋਂ ਪੰਜਾਬ ਪੁਲਿਸ ਨਾਲ ਸੰਬੰਧਿਤ ਕੰਮਾਂ ਦੇ ਵਿੱਚ ਮੈਂ ਆਪਣੀਆਂ ਗਤੀਵਿਧੀਆਂ ਕਰ ਰਿਹਾ ਵਾਂ ਅਤੇ ਇਹ ਐਜੂਕੇਸ਼ਨਲ ਸੈਕਟਰ ਜਲੰਧਰ ਦੇ ਵਿੱਚ ਜਿਹੜੇ ਇਹ ਚੀਜ਼ ਹੋਣ ਜਾ ਰਹੀ ਹੈ ਅਤੇ ਇਹ ਹੁਣ ਹੌਲੀ ਹੌਲੀ ਬਾਕੀ ਸਕੂਲ ਕਾਲਜਿਸ ਦੇ ਵਿੱਚ ਵੀ ਮੈਂ ਲੈ ਕੇ ਜਾਣਾ ਚਾਹਾਂਗਾ। ਅਤੇ ਮੈਂ ਮੀਡੀਆ ਪਰਸਨਸ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਨੇ ਸਾਡੇ ਸ਼ੋਰਟ ਨੋਟਿਸ 'ਤੇ ਆ ਕੇ ਸਾਡੇ ਇਸ ਸੁਨੇਹੇ ਨੂੰ ਆਵਾਮ ਤੱਕ ਪਹੁੰਚਾਉਣ ਦਾ ਯਤਨ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ।
ਪੂਰੇ ਸਮਾਜ ਦੇ ਜਿਹੜੇ ਚੈਨਲ ਆਏ ਆ, ਸਭ ਤੋਂ ਪਹਿਲਾਂ ਬਿਸ਼ਨ ਦਾਸ ਸੋਢਾ ਸਮਾਜ ਸੇਵਕ, ਇਹਨਾਂ ਦਾ ਧੰਨਵਾਦ ਕਰਦਾ ਔਰ ਰਾਜਕੁਮਾਰ ਸਾਖੀ ਜੀ ਜਿਹੜੀ ਪੂਰੀ ਟੀਮ ਹੈ, ਉਹ ਅੱਜ ਭਗਵਾਨ ਵਾਲਮੀਕੀ ਮੰਦਰ ਅੱਡਾ ਬਸਤੀ ਸ਼ੇਖ ਤੇਜ ਮੋਹਨ ਨਗਰ ਸਕੂਲ ਦੇ ਵਿੱਚ ਕਾਪੀਆਂ ਤੇ ਆਪਣੇ ਮੈਡਲ ਵੰਡਣ ਆਏ ਆ। ਖਾਸ ਕਰਕੇ ਜਿਹੜਾ ਕੰਮ ਸੀ ਸਰਕਾਰਾਂ ਦਾ ਸੀ, ਪਰ ਸਰਕਾਰਾਂ ਦੇ ਨਾਲ ਆਹ ਸਰਕਾਰਾਂ ਬੈਠੀਆਂ ਆ ਜਿਹੜੀ ਸਾਡੀ ਗੱਲ ਉੱਤੇ ਪਹੁੰਚਾ ਰਹੀਆਂ। ਇਸ ਕਰਕੇ ਮੇਰਾ ਜੀਵਨ ਹੀ ਸਿੱਖਿਆ ਪੜ੍ਹਾਈ 'ਤੇ ਚੱਲਦਾ ਹੈ। ਅੱਜ ਵੀ ਮੰਦਰ ਭਗਵਾਨ ਵਾਲਮੀਕੀ ਮੰਦਰ 'ਚ ਚੌਵੀ ਸਾਲ ਤੋਂ ਸੈਂਟਰ ਸਾਡਾ ਚੱਲ ਰਿਹਾ ਭਗਵਾਨ ਮੰਦਰ ਨੜਿਆ ਜਿਹੜਾ ਫ੍ਰੀ ਔਰ ਸਾਰੇ ਧਰਮਾਂ ਦੇ ਬੱਚੇ ਪੜ੍ਹ ਰਹੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀ, ਜਿਹੜੀ ਸਿੱਖਿਆ ਹੈ ਉਹ ਸ਼ੇਰਨੀ ਕਾ ਦੂਧ ਆ, ਜੋ ਪੀਏਗਾ ਦਹਾੜੇਗਾ। ਅੰਬੇਡਕਰ ਜੀ, ਸ਼ੇਰਨੀ ਦਾ ਦੁੱਧ ਕਿਹੜਾ ਹੈ? ਸ਼ੇਰਨੀ ਦਾ ਦੁੱਧ ਇੱਦਾਂ ਪਾਰਕ ਆ ਤੇ ਉੱਥੇ ਨਸ਼ਾ ਕਰਨ ਵਾਲੇ ਵੀ ਬੈਠੇ ਹੁੰਦੇ ਆ ਤੇ ਜੂਆ ਖੇਡਣ ਵਾਲੇ ਬੈਠੇ। ਉਦੋਂ ਪੁਲਿਸ ਦੀ ਦੌੜ ਲੱਗ ਜਾਂਦੀ ਆ। ਜਦੋਂ ਮੇਰੇ ਬੱਚੇ ਉੱਥੇ ਕਿਤਾਬ ਲੈ ਕੇ ਬੈਠਣਗੇ, ਡੀਸੀ ਵੀ ਆ ਗਈ, ਦੌੜ ਨਹੀਂ ਲੱਗੀ। ਜੇ ਬਾਬਾ ਸਾਹਿਬ ਦਾ ਸ਼ੇਰਨੀ ਕਾ ਦੂਧ ਹੈ ਜਿਹੜਾ ਤੁਸੀਂ ਰਾਜਕੁਮਾਰ ਸਾਖੀ ਔਰ ਚੈਨਲ ਪਹੁੰਚਾ ਰਹੇ ਆ, ਯਹੀ ਸ਼ੇਰਨੀ ਦਾ ਦੂਧ ਹੈ।
ਜਿਹੜੀ ਪੜ੍ਹਾਈ ਆ ਇਹ ਖੋਹ ਨਹੀਂ ਹੋਣੀ ਹਮੇਸ਼ਾ। ਜਿੰਨਾ ਚਿਰ ਬੰਦਾ ਜਿੰਦਾ ਰਹੇਗਾ ਓਨਾ ਚਿਰ ਨਾਲ ਰਹਿਣੀ। ਹਰ ਚੀਜ਼ ਇੱਧਰ ਉੱਧਰ ਚਲੀ ਜਾਣੀ, ਸੋਨਾ ਚੋਰੀ ਕਰ ਲੈਂਦੇ ਆ, ਟਰੱਕ, ਹਰ ਚੀਜ਼ ਚੋਰੀ ਹੋ ਜਾਂਦੀ, ਲੇਕਿਨ ਵਿੱਦਿਆ ਪੜ੍ਹਾਈ ਇਹ ਕਿਹੜਾ ਦਾ ਰੋਲ ਆ? ਸਾਡੇ ਟੀਚਰਾਂ ਦਾ। ਜਦੋਂ ਜਦੋਂ ਹੀਰਾ ਨਿਕਲਦਾ ਉਹਨੂੰ ਤਰਾਸ਼ਦੇ ਹਨ ਤੇ ਚਮਕ ਆਉਂਦੀ ਆ। ਇਹ ਟੀਚਰਾਂ ਜਿਹੜੀਆਂ ਇਸ ਬੱਚਿਆਂ 'ਤੇ ਚਮਕ ਲਾਉਂਦੀਆਂ, ਪਰ ਟੀਚਰ ਹੀ ਰਹਿ ਜਾਂਦੇ ਆ। ਇਹ ਤੋਂ ਜੱਜ ਬਣਦੇ ਪੜ੍ਹ ਕੇ ਅਫਸਰ ਬਣਦੇ ਆ, ਅੱਜ ਅਫਸਰ ਬਣਦੇ ਆ, ਲੜਕੀਆਂ ਸਾਡੀਆਂ ਜੱਜ ਬਣਦੀਆਂ। ਇਹ ਸਾਰੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਬਦੌਲਤ। ਅੱਜ ਵੀ ਜੇ ਬਾਬਾ ਸਾਹਿਬ ਭੀਮ ਰਾਓ ਦਾ ਜਿਹੜਾ ਸੰਵਿਧਾਨ ਆ ਉਹ ਵੀ ਅੱਜ ਖਤਮ ਕੀਤਾ ਜਾ ਰਿਹਾ, ਸੰਵਿਧਾਨ ਨੂੰ ਪੂਰੀ ਤਰ੍ਹਾਂ ਤਰੋੜਿਆ ਮਰੋੜਿਆ ਜਾ ਰਿਹਾ। ਬਾਬਾ ਸਾਹਿਬ ਅੰਬੇਡਕਰ ਜੀ ਜੇ ਤੁਸੀਂ ਪੜ੍ਹ ਲਓ ਨਾ, ਨਾ ਰੁਕੋਗੇ ਨਾ ਵਿਕੋਗੇ ਨਾ ਝੁਕੋਗੇ। ਅੰਬੇਡਕਰ ਇੱਕ ਐਸੀ ਚੀਜ਼ ਆ। ਹੁਣ ਬਾਬਾ ਸਾਹਿਬ ਬਾਰੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣਾ ਚਾਹੁੰਦਾ। ਬਾਬਾ ਸਾਹਿਬ ਨੇ ਦਿੱਲੀ ਤੋਂ ਬੰਬੇ ਜਾ ਰਹੇ ਸੀ ਰੇਲ ਗੱਡੀ 'ਤੇ। ਇੱਕ ਅੰਗਰੇਜ਼ ਦੇ ਕੋਲ ਕਿਤਾਬ ਸੀ, ਕਿਤਾਬ ਲੱਗੀ ਉਹਨਾਂ ਨੇ ਜਦੋਂ ਦੇਖਿਆ ਤੇ ਅੰਗਰੇਜ਼ ਨੇ ਕਿਹਾ ਮੈਨੂੰ ਕਿਤਾਬ ਦੇ ਮੈਂ। ਬਾਬਾ ਸਾਹਿਬ ਕਹਿੰਦੇ ਪੜ੍ਹਨੀ ਹੈ। ਅੰਗਰੇਜ਼ ਨੇ ਕਿਤਾਬ ਦੇ ਦਿੱਤੀ। ਜਦੋਂ ਬੰਬੇ 'ਚ ਉਤਰੇ ਨਾ ਤੇ ਅੰਗਰੇਜ਼ ਨੇ ਕਿਹਾ ਮੇਰੀ ਕਿਤਾਬ ਵਾਪਸ ਕਰ ਦਿਓ। ਕਹਿੰਦੇ ਤੇਰੀ ਕਿਤਾਬ ਨਹੀਂ, ਕਿਤਾਬ ਮੇਰੀ ਆ। ਉੱਥੇ ਪੁਲਿਸ ਆ ਗਈ। ਅੰਗਰੇਜ਼ ਕਹਿੰਦਾ ਕਿਤਾਬ ਤਾਂ ਮੇਰੀ ਆ। ਅੰਗਰੇਜ਼ ਨੂੰ ਕਹਿੰਦਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਲਈ ਨੂੰ? ਉਹ ਕਹਿੰਦੇ ਮੇਰੇ ਕੋਲ ਦੋ ਮਹੀਨੇ ਆ। ਕਹਿੰਦਾ ਦੱਸ ਪਹਿਲੇ ਪੇਜ 'ਚ ਕੀ, ਅੱਠ 'ਚ ਕੀ, ਅਖੀਰ 'ਚ। ਬਾਬਾ ਸਾਹਿਬ ਨੇ ਸਾਰੇ ਦੱਸ ਦਿੱਤੇ। ਅੰਗਰੇਜ਼ ਕਹਿੰਦਾ ਤੇਰੀ ਕਿਤਾਬ ਆ, ਬੱਚੇ ਪੜ੍ਹਿਆ ਕਰੋ, ਦੇਖੋ ਸਾਰੀ ਕਿਤਾਬ ਪੜ੍ਹ ਦਿੱਤੀ। ਇਹ ਅੰਬੇਡਕਰ ਆ। ਹੁਣ ਜਦੋਂ ਬੱਚੇ ਆਉਂਦੇ ਆ ਨਾ, ਉਹਨਾਂ ਨੇ ਦੱਸਿਆ ਬਾਬਾ ਸਾਹਿਬ ਨੂੰ ਪੜ੍ਹ ਲਓਗੇ ਤਾਂ ਸਟਰੀਟ ਲਾਈਟ 'ਤੇ ਪੜ੍ਹਦੇ ਸੀ, ਲਾਈਟ ਹੈ ਨਹੀਂ ਸੀਗੀ, ਉੱਥੋਂ ਪੜ੍ਹ ਕੇ ਗਏ। ਔਰ ਅਮਰੀਕਾ ਦੇ ਵਿੱਚ ਜਿੱਥੇ ਪੜ੍ਹਦੇ ਆ, ਅੱਜ ਵੀ ਉਹਨਾਂ ਦੀ ਉੱਥੋਂ ਫੋਟੋ ਲਾਈ ਕਿ ਇੱਥੋਂ ਦੇਸ਼ 'ਚੋਂ ਪੜ੍ਹ ਕੇ ਗਿਆ ਜਿਹਨਾਂ ਦੇਸ਼ ਦਾ ਸੰਵਿਧਾਨ ਬਣਾਇਆ। ਅੱਜ ਜ਼ਿਆਦਾ ਨਾ ਮੈਂ ਕਹਿੰਦਾ ਹੋਇਆ ਕਿ ਬੱਚਿਆਂ ਨੂੰ ਇਹੀ ਦੱਸਣਾ ਆ ਕਿ ਭਗਤ ਸਿੰਘ ਬਾਰੇ ਦੱਸਿਆ ਜਾਵੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦਿੱਤੀ। ਔਰ ਦੋਨਾਂ ਬਾਰੇ ਭਗਤ ਸਿੰਘ ਦੇ ਜਦੋਂ ਵਿਚਾਰ ਕਰੂੰ, ਮੇਰੇ ਕੋਲ ਕਿਤਾਬ ਪਈ ਆ ਕਿ ਬੇਬੇ ਦੇ ਹੱਥ ਦੀ ਰੋਟੀ ਖਾਣੀ ਆ, ਉਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਭਗਤ ਸਿੰਘ ਦੀਆਂ ਤਾਂ ਫੋਟੋਆਂ ਲੱਗੀਆਂ ਹੋਈਆਂ। ਭਗਤ ਸਿੰਘ ਨੇ ਜਦੋਂ ਫਾਂਸੀ ਹੋਣ ਲੱਗੀ ਤੇ ਅੱਜ ਵੀ ਪੁੱਛਿਆ ਜਾਂਦੀ ਆਖਰੀ ਇੱਛਾ ਕੀ ਆ? ਭਗਤ ਸਿੰਘ ਕਹਿੰਦਾ ਮੈਂ ਆਪਣੀ ਬੇਬੇ ਦੀ ਹੱਥ ਦੀ ਰੋਟੀ ਖਾਣੀ। ਜਿਹਨੂੰ ਕਹਿੰਦਾ ਫਾਂਸੀ ਦੇਣ ਵਾਲਾ ਉਹ ਤਾਂ ਬਹੁਤ ਦੂਰ ਆ। ਭਗਤ ਸਿੰਘ ਹੱਥ ਪਏ ਦੇਖੋ ਫਾਂਸੀ ਚੜ੍ਹਨ ਲੱਗੇ। ਕਹਿੰਦੇ ਮੈਂ ਉਹ ਬੇਬੇ ਦੀ ਗੱਲ ਨਹੀਂ ਕਰਦਾ ਜਿਹਨੇ ਮੈਨੂੰ ਜਨਮ ਦਿੱਤਾ। ਕਹਿੰਦੇ ਕਿਹੜੀ ਬੇਬੇ? ਉਹ ਕਹਿੰਦਾ ਜਿਹੜਾ ਤੇਲੂ ਰਾਮ ਸਫਾਈ ਕਰਦਾ ਨਾ, ਜਿੱਦਾਂ ਮੇਰੀ ਮਾਂ ਮੈਲਾ ਸਾਫ਼ ਕਰਦੀ, ਇਹ ਮੇਰੀ ਬੇਬੇ ਉਹਦੇ ਹੱਥ ਦੀ ਰੋਟੀ ਖਾਧੀ ਭਗਤ ਸਿੰਘ ਨੇ। ਜਾਤ ਪਾਤ ਨੂੰ ਵੀ ਭਗਤ ਸਿੰਘ ਨੇ ਤੋੜਿਆ, ਜਾਤ ਪਾਤ ਖੜੀ ਆ। ਇਹ ਭਗਤ ਸਿੰਘ ਦੇ ਵਿਚਾਰ ਆ ਉਹਦੀ।
ਰੋਡਾਂ ਤੇ ਕੰਮ ਕਰਦੀ ਹੈ ਤਾਂ ਅੱਜ ਇੱਕ ਵਧੀਆ ਉਪਰਾਲਾ ਕਰਦੀ ਹੋਈ ਦਿਖਾਈ ਦਿੱਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਵਧੀਆ ਲੱਗਾ ਬੱਚਿਆਂ ਨੂੰ।
ਹੂੰ ਨਾਮ ਦੱਸ ਦਿਓ ਪਹਿਲਾਂ ਆਪਣਾ।
ਇੰਸਪੈਕਟਰ ਸੁਖਜਿੰਦਰ ਸਿੰਘ, ਮੈਂ ਟ੍ਰੈਫਿਕ ਜਾਉਂ।
ਹੂੰ ਤੇ ਕੀ ਅੱਜ ਕਿਵੇਂ ਦਾ ਲੱਗ ਰਿਹਾ ਤੁਹਾਨੂੰ, ਮਹਿਸੂਸ ਹੋ ਰਿਹਾ ਇਹ?
ਬਹੁਤ ਵਧੀਆ ਹੈ, ਹਰ ਬੰਦੇ ਨੂੰ ਇਹ ਕੰਮ ਕਰਨਾ ਚਾਹੀਦਾ ਜੀ ਬੱਚਿਆਂ ਵਾਸਤੇ।
ਹੂੰ ਤੇ ਹੋਰ ਵੀ ਇਹੋ ਜਿਹੇ ਉਪਰਾਲੇ ਜੇ ਅੱਗੋਂ ਤੋਂ ਤੁਹਾਨੂੰ ਕੋਈ ਅ, ਸੰਦੇਸ਼ ਜਾਂ ਕੋਈ ਤੁਹਾਨੂੰ ਪੱਤਰ ਆਏਗਾ ਕਿ ਇਹ ਮੌਕੇ ਤੇ ਤੁਸੀਂ ਪਹੁੰਚੋ, ਵੱਧ ਚੜ੍ਹ ਕੇ ਤੁਹਾਡੇ ਵੱਲੋਂ ਹਿੱਸੇਦਾਰੀ ਦਿੱਤੀ ਜਾਏਗੀ?
ਜਾਵਾਂਗੇ, ਜ਼ਰੂਰ ਜਾਵਾਂਗੇ, ਹੋਰ ਕੋਈ ਸੇਵਾ ਹੋਵੇ ਉਹ ਕਰਾਂਗੇ।
ਠੀਕ ਹੈ, ਠੀਕ ਹੈ ਜੀ।